ਹਾਂਜੀ, ਸਾਰੇ ਬੱਚਿਆਂ ਨੂੰ ਨਮਸਕਾਰ। ਪ੍ਰੀਤਮ ਫਿੱਟ ਆਰਮੀ ਅਕੈਡਮੀ ਔਰ ਮੈਥ ਵਾਲਾ ਪਲੇਟਫਾਰਮ ਤੇ ਸਾਰੇ ਬੱਚਿਆਂ ਦਾ ਮੋਸਟ welcome. ਸੋ ਆਸ ਹੈ ਕਿ ਤੁਸੀਂ ਸਾਰੇ ਬੱਚੇ ਵਧੀਆ ਹੋਵੋਗੇ ਜੀ। ਤਾਂ ਅੱਜ ਮੈਂ ਤੁਹਾਨੂੰ ਮਲਟੀਪਲਾਈ ਕਰਨ ਦਾ ਸਭ ਤੋਂ ਬੈਸਟ ਮੈਥਡ ਦੱਸ ਰਿਹਾ ਹਾਂ ਵੀ ਜਦੋਂ ਆਪਾਂ ਦੋ ਨੰਬਰਾਂ ਦੀ ਮਲਟੀਪਲਾਈ ਕਰਦੇ ਹਾਂ ਤਾਂ ਆਪਾਂ ਉਸ ਦਾ ਡਾਇਰੈਕਟ ਆਨਸਰ ਕਿੱਦਾਂ ਲਿਆ ਸਕਦੇ ਹਾਂ। ਤਾਂ ਇੱਥੇ ਆਪਾਂ ਜਿਹੜੇ ਦੋ ਨੰਬਰਾਂ ਦੀ ਮਲਟੀਪਲਾਈ ਕਰਾਂਗੇ, ਉਹ ਦੋਨੇ ਨੰਬਰ ਆਪਣੇ ਕੋਲ 100 ਤੋਂ ਲੈਸ ਦੈਨ ਹੋਣੇ ਚਾਹੀਦੇ ਨੇ। ਮੇਰੇ ਕਹਿਣ ਦਾ ਮਤਲਬ ਹੈਗਾ ਵੀ ਇਹ ਟ੍ਰਿਕ ਆਪਾਂ ਉਦੋਂ ਹੀ ਅਪਲਾਈ ਕਰ ਸਕਦੇ ਹਾਂ ਜਦੋਂ ਦੋਨੋਂ ਨੰਬਰ 100 ਤੋਂ ਲੈਸ ਦੈਨ ਹੋਣ। ਫੋਰ ਐਗਜ਼ਾਮਪਲ, ਜਿਵੇਂ ਆਪਾਂ 98 ਦੀ ਮਲਟੀਪਲਾਈ 97 ਨਾਲ ਕਰਨੀ ਹੈ, ਠੀਕ ਹੈ ਜੀ। ਤਾਂ ਅਸੀਂ ਇਹ ਚੈੱਕ ਕਰਨਾਗਾ ਵੀ 98 100 ਤੋਂ ਕਿੰਨਾ ਲੈਸ ਦੈਨ ਹੈ, ਤਾਂ ਆਪਣਾ ਆਨਸਰ ਹੋਏਗਾ ਜੀ 2। ਓਕੇ, ਔਰ ਜੋ 97 ਹੈਗਾ, ਇਹ 100 ਤੋਂ ਆਪਣੇ ਕੋਲ ਕਿੰਨਾ ਲੈਸ ਦੈਨ ਹੈ ਜੀ? 3। ਯੈਸ ਔਰ ਨੋ? ਤੇ ਜਦੋਂ ਆਪਾਂ ਇਸ ਨੂੰ ਸੋਲਵ ਕਰਾਂਗੇ, ਠੀਕ ਹੈ, ਤਾਂ ਇਹ ਬਣੇਗਾ ਜੀ 2 3, ਇਹ ਬਣ ਗਿਆ ਆਪਣੇ ਕੋਲ 6। ਜੇ ਨੰਬਰ ਸਿੰਗਲ ਆ ਜਾਂਦਾਗਾ ਤਾਂ ਉਸ ਨੂੰ ਆਪਾਂ 0 ਲਗਾ ਕੇ ਡਬਲ ਬਣਾਵਾਂਗੇ। ਓਕੇ, ਇਸ ਤੋਂ ਬਾਅਦ ਜਾਂ ਤਾਂ ਅਸੀਂ 97 ਦੇ ਵਿੱਚੋਂ 2 ਮਾਈਨਸ ਕਰਾਂਗੇ ਤੇ ਜਾਂ ਆਪਾਂ 98 ਦੇ ਵਿੱਚੋਂ 3 ਮਾਈਨਸ ਕਰਾਂਗੇ, ਤਾਂ ਆਪਣੇ ਕੋਲ ਕਿੰਨਾ ਬਣ ਜਾਊਗਾ ਜੀ? 95। ਓਕੇ, ਫੋਰ ਐਗਜ਼ਾਮਪਲ, ਜੇਕਰ ਅਸੀਂ 92 ਦੀ ਮਲਟੀਪਲਾਈ 95 ਨਾਲ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਾਂ ਇਹ ਚੈੱਕ ਕਰਨਾਗਾ ਵੀ 92 ਆਪਣੇ ਕੋਲ 100 ਤੋਂ ਕਿੰਨਾ ਲੈਸ ਦੈਨ ਹੈ। ਤਾਂ ਇਹ ਆਪਣੇ ਕੋਲ 100 ਤੋਂ 8 ਲੈਸ ਦੈਨ ਹੈਗਾ ਜੀ। ਫਿਰ 95 100 ਤੋਂ ਆਪਣੇ ਕੋਲ 5 ਲੈਸ ਦੈਨ ਹੈਗਾ। ਜਦੋਂ ਆਪਾਂ ਇਹਨਾਂ ਦੀ ਮਲਟੀਪਲਾਈ ਕਰਾਂਗੇ, 8 5 40 40। ਓਕੇ ਜੀ, ਇਹ ਤਾਂ ਆਪਣੇ ਕੋਲ ਡਬਲ ਬਣ ਗਿਆ ਜੀ। ਜੇਕਰ ਸਿੰਗਲ ਆ ਜਾਂਦਾਗਾ ਤਾਂ 0 ਬਣਾ ਕੇ ਉਸ ਨੂੰ ਆਪਾਂ ਡਬਲ ਬਣਾ ਦਾਂਗੇ। ਜੇਕਰ ਡਬਲ ਆ ਜਾਂਦਾਗਾ ਤਾਂ ਉਸ ਨੂੰ ਡਬਲ ਹੀ ਰੱਖਣਾਗਾ। ਪਰ ਜੇਕਰ ਮਲਟੀਪਲਾਈ ਕਰਨ ਤੇ ਟ੍ਰਿਪਲ ਆ ਜਾਂਦਾਗਾ, ਠੀਕ ਹੈ ਜੀ, ਤਾਂ ਉਹ ਆਪਣਾ ਕੈਰੀ ਬਣ ਜਾਊਗਾ। ਹੁਣ ਆਪਾਂ ਇਹ ਚੈੱਕ ਕਰਨਾਗਾ, ਜੇਕਰ 92 ਦੇ ਵਿੱਚੋਂ ਆਪਾਂ 95 ਮਾਈਨਸ ਕਰਾਂਗੇ, ਠੀਕ ਹੈ ਜੀ, ਤਾਂ ਇਹਦਾ ਆਨਸਰ ਬਣ ਗਿਆ ਆਪਣੇ ਕੋਲ ਜੀ 87। ਤੇ ਜਾਂ ਆਪਾਂ ਕਹਿ ਸਕਦੇ ਹਾਂ 95 ਦੇ ਵਿੱਚੋਂ ਆਪਾਂ 8 ਮਾਈਨਸ ਕਰ ਦੋ ਜੀ, ਤਾਂ ਵੀ ਆਪਣੇ ਕੋਲ 87 ਹੀ ਬਣੇਗਾ। ਯੈਸ ਔਰ ਨੋ? ਔਰ ਇਹੀ ਆਪਣੇ ਸਵਾਲ ਦਾ ਜਵਾਬ ਹੈ। ਇਸੇ ਹੀ ਤਰ੍ਹਾਂ ਆਪਣੇ ਕੋਲ 91 ਔਰ 96, ਤਾਂ ਆਪਾਂ ਚੈੱਕ ਕਰਾਂਗੇ ਵੀ 91 100 ਤੋਂ ਕਿੰਨਾ ਲੈਸ ਦੈਨ ਹੈ। ਤਾਂ ਜਿਹੜਾ 91 ਹੈ, 100 ਤੋਂ ਆਪਣੇ ਕੋਲ 9 ਲੈਸ ਦੈਨ ਹੈਗਾ ਜੀ, ਐਂਡ 96 100 ਤੋਂ 4 ਲੈਸ ਦੈਨ ਹੈਗਾ। ਇਹਨਾਂ ਦੀ ਮਲਟੀਪਲਾਈ ਕਰਾਂਗੇ, 9 4 36। ਹੁਣ ਆਪਾਂ ਜਾਂ ਤਾਂ 96 ਵਿੱਚੋਂ 9 ਮਾਈਨਸ ਕਰਾਂਗੇ ਤਾਂ ਵੀ ਆਪਣੇ ਕੋਲ 90 ਹੀ ਬਣੂਗਾ ਜੀ। ਸੌਰੀ, ਜੇਕਰ ਆਪਾਂ 96 ਵਿੱਚੋਂ ਆਪਾਂ 9 ਮਾਈਨਸ ਕਰਾਂਗੇ ਤਾਂ ਇਹ ਆਪਣੇ ਕੋਲ 87 ਬਣੂਗਾ ਜੀ। ਤੇ ਜਾਂ ਆਪਾਂ 91 ਦੇ ਵਿੱਚੋਂ 4 ਮਾਈਨਸ ਕਰਾਂਗੇ ਤਾਂ ਵੀ ਆਪਣੇ ਕੋਲ 87 ਬਣੂਗਾ। ਓਕੇ ਜੀ, ਇਸੇ ਤਰ੍ਹਾਂ ਆਪਾਂ ਇੱਕ ਐਗਜ਼ਾਮਪਲ ਹੋਰ ਲੈਂਦੇ ਆ। ਜਿਵੇਂ ਆਪਾਂ 93 ਦੀ ਮਲਟੀਪਲਾਈ 94 ਨਾਲ ਕਰਨੀ ਹੈ, ਤਾਂ ਅਸੀਂ ਜਾਣਦੇ ਹਾਂ ਵੀ ਜਿਹੜਾ 93 ਹੈਗਾ, ਇਹ 100 ਤੋਂ ਆਪਣੇ ਕੋਲ 7 ਲੈਸ ਦੈਨ ਹੈਗਾ, ਔਰ ਜੋ ਆਪਣੇ ਕੋਲ 94 ਹੈਗਾ, ਇਹ ਆਪਣੇ ਕੋਲ 6 ਲੈਸ ਦੈਨ ਹੈਗਾ, ਠੀਕ ਹੈ ਜੀ। ਤੇ ਜਦੋਂ ਆਪਾਂ 7 ਔਰ 6 ਦੀ ਕਰਾਂਗੇ ਮਲਟੀਪਲਾਈ, 7 ਔਰ 6 ਦੀ ਮਲਟੀਪਲਾਈ ਕਰਾਂਗੇ, ਇਹਦਾ ਬਣੇਗਾ ਆਪਣੇ ਕੋਲ 42। ਓਕੇ, ਫਿਰ ਅਸੀਂ ਜਾਂ ਤਾਂ 94 ਵਿੱਚੋਂ 7 ਨੂੰ ਮਾਈਨਸ ਕਰ ਦਾਂਗੇ, ਠੀਕ ਹੈ ਜੀ, ਤੇ ਜਾਂ ਆਪਾਂ 93 ਵਿੱਚੋਂ 6 ਨੂੰ ਮਾਈਨਸ ਕਰ ਦਾਂਗੇ। ਓਕੇ, ਆਨਸਰ ਆਪਣਾ ਸੇਮ ਹੀ ਆਊਗਾ। ਜਦੋਂ ਆਪਾਂ 94 ਵਿੱਚੋਂ 7 ਨੂੰ ਮਾਈਨਸ ਕਰਾਂਗੇ, ਤਾਂ ਇਹਦਾ ਬਣ ਜਾਊਗਾ ਜੀ ਆਪਣੇ ਕੋਲ 87। ਓਕੇ ਜੀ, ਸੋ ਆਪਾਂ ਥੋੜੇ ਸਮੇਂ ਵਿੱਚ ਇਸ ਟੈਕਨੀਕ ਨੂੰ ਅਪਣਾ ਕੇ ਜਲਦੀ ਹੀ ਦੋਨਾਂ ਨੰਬਰਾਂ ਦੀ ਮਲਟੀਪਲਾਈ ਕਰ ਸਕਦੇ ਹਾਂ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਜੇ ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਾਰੇ ਬੱਚਿਆਂ ਨੇ ਕਮੈਂਟ ਕਰਨਾਗਾ, ਲਾਈਕ ਕਰਨਾਗਾ, ਤਾਂ ਕਿ ਮੈਂ ਤੁਹਾਡੇ ਵਾਸਤੇ ਔਰ ਨਵੀਆਂ ਤੋਂ ਨਵੀਆਂ ਵੀਡੀਓ ਬਣਾ ਸਕਾਂ। Okay, bye, take care.